Ludhiana ਵਿਖੇ ਲਾਕਡਾਊਨ ਦੇ ਚੱਲਦਿਆਂ ਜਿਮ ਏਕਤਾ ਵੈਲਫੇਅਰ ਐਸੋਸੀਏਸ਼ਨ ਵੱਲੋਂ ਜਿਮ ਨੂੰ ਲੈ ਕੇ ਲਗਾਤਾਰ ਰੋਸ ਪ੍ਰਦਰਸ਼ਨ ਜਾਰੀ ਹੈ। ਉਹਨਾਂ ਦਾ ਕਹਿਣਾ ਹੈ ਕਿ ਸੂਬਾ ਸਰਕਾਰ ਅਤੇ ਕੇਂਦਰ ਸਰਕਾਰ ਵੱਲੋਂ ਉਹਨਾਂ ਨੂੰ ਜਿਮ ਖੋਲ੍ਹਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਹੈ। ਤੇ ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਰੋਸ ਪ੍ਰਦਰਸ਼ਨ ਦੀਆਂ ਇਹ ਕੁਝ ਤਸਵੀਰਾਂ। ਪ੍ਰਦਰਸ਼ਨ ਦੌਰਾਨ ਪ੍ਰਦਰਸ਼ਨਕਾਰੀਆਂ ਦਾ ਕਹਿਣਾ ਸੀ ਕਿ ਜੇਕਰ ਉਹਨਾਂ ਨੂੰ ਜਿਮ ਖੋਲ੍ਹਣ ਦੀ ਇਜਾਜ਼ਤ ਨਾ ਦਿੱਤੀ ਗਈ ਤਾਂ ਉਹ ਇਸ ਰੋਸ ਪ੍ਰਦਰਸ਼ਨ ਨੂੰ ਪੈਨ ਇੰਡੀਆ ਲੈਵਲ ਤੇ ਹੋਰ ਤੇਜ਼ ਕਰਨਗੇ। ਇਸ ਦੇ ਚੱਲਦੇ ਉਹਨਾਂ ਨੇ ਆਪਣੇ ਆਪਣੇ ਜਿਮਾਂ ਦੇ ਬਾਹਰ ਕਾਲੀਆਂ ਝੰਡੀਆਂ ਨਾਲ ਲਾਈਵ ਪ੍ਰੋਟੈਸਟ ਕੀਤਾ ਅਤੇ ਕਿਹਾ ਕਿ ਜੇਕਰ ਹੁਣ ਵੀ ਸਾਡੀ ਸੂਬਾ ਸਰਕਾਰ ਜਾਂ ਕੇਂਦਰ ਸਰਕਾਰ ਨਹੀਂ ਸੁਣੇਗੀ ਤਾਂ ਅਸੀਂ ਸੁਪਰੀਮ ਕੋਰਟ ਤੱਕ ਵੀ ਜਾਵਾਂਗੇ। ਹੁਣ ਦੇਖਣਾ ਇਹ ਹੋਵੇਗਾ ਕਿ ਸਰਕਾਰ ਇਸ ਰੋਸ ਪ੍ਰਦਰਸ਼ਨ ਦਾ ਜਵਾਬ ਕਿਵੇਂ ਦੇਵੇਗੀ।
ਨੂੰ ਰੋਕ ਰਹੇ ਹਾਂ। ਅਸੀਂ ਆਪਣੇ ਤਰੀਕੇ ਨਾਲ ਪ੍ਰਦਰਸ਼ਨ ਕਰ ਰਹੇ ਹਾਂ, ਜੋ ਅਸੀਂ ਆਪਣੀ ਗੇਮ ਤੋਂ ਸਿੱਖਿਆ। ਅਸੀਂ ਤੇ ਪੋਜ਼ਿੰਗ ਕਰ ਰਹੇ ਹਾਂ, ਅਸੀਂ ਇੱਥੇ ਆਪਣੀ ਵਰਕਆਊਟ ਕਰ ਰਹੇ ਹਾਂ, ਲੇਕਿਨ ਕਿਸੇ ਵੀ ਤਰ੍ਹਾਂ ਦੀ ਸਰਕਾਰੀ ਆਪਣੇ ਸਮਾਨ ਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਾਇਆ ਗਿਆ।
ਸਰਕਾਰਾਂ ਕਹਿੰਦੀਆਂ ਵੀ ਅ, ਪੰਜਾਬ ਦਾ ਜਿਹੜਾ ਯੁਵਾ ਨਸ਼ੇ ਵੱਲ ਧੱਕਿਆ ਜਾ ਰਿਹਾ, ਲੇਕਿਨ ਜਿਮ ਵਾਲੇ ਆਪ ਜੇ ਜਿਮ ਨਹੀਂ, ਯੁਵਾ ਨਹੀਂ ਜਾਣਗੇ ਤਾਂ ਕਿੱਥੇ ਜਾਣਗੇ?
ਇਹੀ ਤਾਂ ਸਰ ਅਸੀਂ ਬਾਰ-ਬਾਰ ਸਰਕਾਰ ਨੂੰ ਅਪੀਲ ਕਰ ਰਹੇ ਹਾਂ ਕਿ ਯੁਵਾ ਕਰੇ ਤਾਂ ਕਰੇਗੀ। ਹੁਣ ਤੁਸੀਂ ਕਹਿ ਰਹੇ ਹੋ ਕਿ ਸ਼ਰਾਬ ਪੀਓ, ਤੁਸੀਂ ਕਹਿ ਰਹੇ ਹੋ ਚਿੱਟਾ ਕਰ ਲਓ, ਇਹ ਅਸੀਂ ਕਦੇ ਨਹੀਂ ਕਰ ਸਕਦੇ, ਕਿਉਂਕਿ ਨਾ ਤਾਂ ਅਸੀਂ ਇਹ ਸਿੱਖਿਆ, ਨਾ ਅਸੀਂ ਕਰ ਸਕਦੇ ਹਾਂ। ਸਾਡੀ ਇਹ ਗੇਮ ਨਹੀਂ ਹੈ, ਸਾਡਾ ਪੈਸ਼ਨ ਆ, ਜੋ ਕਿ ਸਾਨੂੰ ਅੱਜ ਤੋਂ ਨਹੀਂ, ਸਾਡੇ ਗੁਰੂਆਂ ਨੇ ਪ੍ਰੋਵਾਈਡ ਕਰਵਾਇਆ ਸੀ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਇਹ ਗੇਮ ਨੂੰ ਸ਼ੁਰੂ ਕੀਤਾ ਸੀ ਕਬੱਡੀ ਦੇ ਰੂਪ ਵਿੱਚ, ਕੁਸ਼ਤੀ ਦੇ ਰੂਪ ਵਿੱਚ। ਅੱਜ ਅਸੀਂ ਉਸੇ ਚੀਜ਼ ਨੂੰ ਅੱਗੇ ਲੈ ਕੇ ਜਾ ਰਹੇ ਹਾਂ ਔਰ ਅਸੀਂ ਬੜੇ ਮਾਣ ਨਾਲ ਕਹਿ ਸਕਦੇ ਹਾਂ, ਅਸੀਂ ਆਪਣੇ ਦੇਸ਼ ਦਾ ਨਾਮ ਇੰਟਰਨੈਸ਼ਨਲ ਲੈਵਲ ਤੇ ਉੱਚਾ ਕੀਤਾ, ਲੇਕਿਨ ਅਸੀਂ ਸਰਕਾਰ ਦੇ ਠੇਡੇ ਖਾਣ ਲਈ ਮਜਬੂਰ ਹੋਏ ਪਏ ਹਾਂ। ਇਹ ਠੇਡੇ ਅਸੀਂ ਹੋਰ ਬਰਦਾਸ਼ਤ ਨਹੀਂ ਕਰਾਂਗੇ, ਇਸ ਨੂੰ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਅੱਪੂ Ludhiana ਤੋਂ। ਤੇ
ਭਾਈ, ਤੁਹਾਨੂੰ ਲੱਗ ਰਿਹਾ ਵੀ ਜਿਹੜੇ ਸਰਕਾਰ ਨੇ ਜਿਹੜੇ ਜਿਮ ਨਾ ਖੋਲ੍ਹਣ ਦੇ ਉੱਪਰ, ਤੁਹਾਨੂੰ ਲੱਗ ਰਿਹਾ ਵੀ ਸਰਕਾਰਾਂ ਵੱਲੋਂ ਜਿਮ ਵਾਲੇ ਜਿਹੜੇ ਜਿਮ ਪੰਜਾਬ ਦੇ ਜਿਮ ਹੈਗੇ ਜਾਂ ਹਿੰਦੁਸਤਾਨ ਦੇ, ਉਹਨਾਂ ਤੇ ਸ਼ੋਸ਼ਣ ਕਰਿਆ ਜਾ ਰਿਹਾ?
ਸਰ, ਸ਼ੋਸ਼ਣ ਆਗਾ ਸ਼ੋਸ਼ਣ। ਇਹ ਤਾਂ ਇੱਕ ਜਿਹੜੀ ਪੰਜਾਬ ਜਿਵੇਂ ਪਹਿਲਾਂ ਹੀ ਨਸ਼ਿਆਂ ਦੀ ਦਲਦਲ 'ਚ ਫਸਿਆ ਹੋਇਆ ਸੀਗਾ, ਉਹਨੂੰ ਇਹ ਹੋਰ ਦਲਦਲ 'ਚ ਧਕੇਲਣ ਦਾ ਜਿਹੜਾ ਇਹਨਾਂ ਫੁੱਲ ਪ੍ਰੂਫ ਪਲਾਨ ਬਣਾ ਚੁੱਕੇ ਆ। ਤੁਸੀਂ ਮੈਨੂੰ ਦੱਸੋ ਵੀ ਸੱਤ ਤੋਂ ਅੱਠ ਵਜੇ ਜੇ ਬੰਦਾ ਘਰੇ ਜਾਊਗਾ, ਉਹ ਕੀ ਕਰੂਗਾ? ਘਰੇ ਜਾ ਕੇ ਕੀ ਕਹਿੰਦੇ? ਦਾਰੂ ਪੀਓ, ਇਹਨਾਂ ਦਾ ਰੈਵਨਿਊ ਵਧਾਓ। ਆਪਣੇ ਰੈਵਨਿਊ ਵਾਲੀਆਂ ਚੀਜ਼ਾਂ ਇਹਨਾਂ ਨੇ ਸਾਰੀਆਂ ਖੋਲ੍ਹ ਲਈਆਂ। ਕੀ ਇੱਕ ਹੈਲਥ ਇੰਡਸਟਰੀ ਇਹੋ ਜਿਹੀ ਹੈ ਜਿੱਥੋਂ ਉਹਨਾਂ ਨੂੰ ਰੈਵਨਿਊ ਨਹੀਂ ਮਿਲਦਾ? ਪਰ ਇਹਨਾਂ ਨੂੰ ਇਹ ਨਹੀਂ ਪਤਾ, ਇਹਨਾਂ ਦਾ ਸਭ ਤੋਂ ਵੱਡਾ ਜਿਹੜਾ ਰੈਵਨਿਊ ਆ, ਕਿਸੇ ਵੀ ਦੇਸ਼ ਦਾ ਰੈਵਨਿਊ ਆ, ਉਹ ਉਹਨਾਂ ਦੀ ਸਿਹਤ ਹੁੰਦੀ ਆ। ਜੇ ਤੁਹਾਡੀ ਸਿਹਤ ਆ ਤਾਂ ਤੁਸੀਂ ਅਮੀਰ ਹੋ। ਓਲੰਪਿਕ 'ਚ ਮੈਡਲ ਆਏ ਨਹੀਂ ਆਉਂਦੇ ਅਮਰੀਕਾ, ਚਾਈਨਾ ਦੇ, ਤੇ ਇਹ ਇੰਡੀਆ ਕਿਉਂ ਪਿੱਛੇ ਰਹਿ ਰਿਹਾ? ਮੋਦੀ ਸਾਹਿਬ ਨੇ ਕਿਹਾ ਖੇਲੋ ਇੰਡੀਆ ਖੇਲੋ, ਇਹ ਕਿਹੜਾ ਖੇਲੋ ਇੰਡੀਆ ਖੇਲੋ? ਇਹ ਜਿਮ ਬੰਦ ਕਰ ਦਿਓ। ਅੱਜ ਦਾ ਸਿਚੁਏਸ਼ਨ ਇਹੋ ਜਿਹੀ ਹੋ ਚੁੱਕੀ ਆ ਪੰਜਾਬ ਦੇ ਵਿੱਚ, ਵਰਜਿਸ਼ ਕਰਨਾ, ਐਕਸਰਸਾਈਜ਼ ਲਾਉਣਾ ਗੁਨਾਹ ਹੋ ਚੁੱਕਾ। ਕੀ ਇਹ ਸਾਡੇ ਪੁਰਖਾਂ ਨੇ ਕਦੇ ਸੋਚਿਆ ਹੀ ਸਾਡਾ ਪੰਜਾਬ ਇਹੋ ਜਿਹਾ ਹੋਊ ਜਿਹਦੇ ਵਿੱਚ ਦਾਰੂ ਪੀਣਾ ਲੀਗਲਾਈਜ਼ ਆ, ਪਰ ਜੇ ਤੁਸੀਂ ਆਪਣੀ ਸਿਹਤ ਲਈ ਤੁਸੀਂ ਐਕਸਰਸਾਈਜ਼ ਕਰਦੇ ਹੋ, ਉਹਦੇ ਲਈ ਤੁਹਾਨੂੰ ਫੜ ਕੇ ਜੇਲ੍ਹ ਦੇ ਵਿੱਚ ਦੇ ਦਿੱਤਾ ਜਾਊਗਾ ਜਾਂ ਚਲਾਨ ਕਰ ਦਿੱਤਾ ਜਾਊ, ਜੁਰਮਾਨਾ ਕਰ ਦਿੱਤਾ ਜਾਊ। ਇਹਨਾਂ ਨੇ ਐਡਾ ਕੁ ਵੱਡਾ ਇਹ ਕ੍ਰਾਈਮ ਕਰ ਦਿੱਤਾ। ਮੈਂ ਤੁਹਾਡੇ ਮਾਧਿਅਮ ਨਾਲ ਇਹ ਸਰਕਾਰਾਂ ਤੱਕ ਅਪੀਲ ਕਰਦਾ, ਆਪਣੇ ਕੰਨ ਖੋਲੋ, ਆਪਣੀ ਅੱਖਾਂ ਖੋਲੋ, ਤੁਸੀਂ ਕੀ ਕਰ ਰਹੇ ਹੋ? ਮੁੜ ਕੇ ਤੁਸੀਂ ਜਨਤਾ ਦੀ ਕਚਹਿਰੀ ਵਿੱਚ ਆਉਣਾ ਤੇ ਇਹੀ ਜਨਤਾ ਦੀ ਕਚਹਿਰੀ ਨੇ ਤੁਹਾਨੂੰ ਜਵਾਬ ਮੰਗਣਾ ਵਾ ਕਿ ਸਾਡੇ ਬੱਚੇ ਨਸ਼ਾ ਕਰਨ ਲਈ ਤੁਸੀਂ ਖੋਲ ਤੇ ਠੇਕੇ ਖੋਲ ਤੇ ਉਹਨਾਂ ਨੂੰ ਉਧਰਲੇ ਪਾਸੇ ਨੂੰ ਲਾਤਾ। ਤੁਹਾਨੂੰ ਜਿਮ ਨਹੀਂ ਦੇਖੇ, ਤੁਹਾਨੂੰ ਗਰਾਊਂਡਾਂ ਨਹੀਂ ਦਿਖੀਆਂ, ਤੁਸੀਂ ਉਹਨਾਂ ਨੂੰ ਐਕਸਰਸਾਈਜ਼ ਕਰਨ ਤੋਂ ਹਟਾਤਾ। ਜੀ ਮੈਂ ਪ੍ਰਦੀਪ ਪੱਪੂ, ਤੇ ਜਿਵੇਂ ਤੁਹਾਨੂੰ ਪਤਾ ਵਾ ਪਿਛਲੇ ਤਿੰਨ ਮਹੀਨਿਆਂ ਤੋਂ ਜਿਮ ਬੰਦ ਪਏ ਆ। ਸੋ ਅੱਜ ਉਸ ਦੇ ਲਈ ਅਸੀਂ ਸਰਕਾਰ ਨੂੰ ਜਗਾਉਣ ਲਈ ਸ਼ਾਂਤੀਮਈ ਤਰੀਕੇ ਨਾਲ ਆਪਣੇ ਆਪਣੇ ਜਿੰਮਾਂ ਦੇ ਬਾਹਰ, ਆਪਣੇ ਆਪਣੇ ਘਰਾਂ ਦੇ ਬਾਹਰ ਸਰਕਾਰ ਨੂੰ ਇਹ ਕਾਲੀਆਂ ਝੰਡੀਆਂ ਦਿਖਾ ਰਹੇ ਆ ਤਾਂ ਕਿ ਸਰਕਾਰ ਜਾਗੇ ਤੇ ਸਾਡੇ ਜਿੰਮਾਂ ਵਾਲਿਆਂ ਲਈ ਕੁਛ ਸੋਚੇ। ਜਿੰਮ ਵਾਲੇ ਇਸ ਵਕਤ ਰੋਟੀ ਤੋਂ ਵੀ ਮੁਹਤਾਜ ਹੋ ਚੁੱਕੇ ਆ। ਉਹਨਾਂ ਦੇ ਈ ਐਮ I, ਉਹਨਾਂ ਦੇ ਬਿਜਲੀ ਦੇ ਬਿੱਲ, ਉਹਨਾਂ ਦੀਆਂ ਬਿਲਡਿੰਗਾਂ ਦੇ ਰੈਂਟ ਜਿਹੜੇ ਆ ਪਿਛਲੇ ਤਿੰਨ ਮਹੀਨਿਆਂ ਤੋਂ ਖੜ੍ਹੇ ਆ, ਤੇ ਸਰਕਾਰ ਨੂੰ ਚਾਹੀਦਾ ਕਿ ਉਹਨਾਂ ਦੀ ਰੋਜੀ ਰੋਟੀ ਦਾ ਹੱਲ ਕੀਤਾ ਜਾਵੇ ਜਲਦੀ ਤੋਂ ਜਲਦੀ, ਜਾਂ ਤਾਂ ਜਿੰਮ ਖੋਲ੍ਹੇ ਜਾਣ ਤੇ ਜਾਂ ਇਹਨਾਂ ਨੂੰ ਕੋਈ ਬੇਲ ਆਊਟ ਪੈਕੇਜ ਦਿੱਤਾ ਜਾਵੇ ਇਹਨਾਂ ਦਾ ਕੁਛ, ਤਾਂ ਕਿ ਆਪਣੀ ਜ਼ਿੰਦਗੀ ਜਿਹੜੀ ਆ ਉਹ ਗੁਜ਼ਰ ਬਸ ਬਸਰ ਚੰਗੀ ਤਰੀਕੇ ਨਾਲ ਕਰ ਸਕਣ। ਸੋ ਮੇਰੀ ਸਰਕਾਰ ਨੂੰ ਇਹੀ ਅਪੀਲ ਆ ਕਿ ਜਲਦੀ ਤੋਂ ਜਲਦੀ ਇਸ ਮੁੱਦੇ ਦੇ ਉੱਪਰ ਆਪਣਾ ਕੋਈ ਸੋ ਠੋਸ ਕਦਮ ਜਿਹੜਾ ਉਹ ਲੈ ਕੇ ਆਵੇ।
Ludhiana ਤੋਂ ਹਰਜੀਤ ਦੁਗਰੀ ਦੀ ਰਿਪੋਰਟ, S M Z News.